ਭਾਈ ਜੀਵਨ ਸਿੰਘ ਜੀ ਸ਼ਹੀਦ ਹੋ ਗਏ। ਭਾਈ ਉਦੈ ਸਿੰਘ ਨਾਲ ਪੰਜਾਹ ਸਿੱਖ ਸਨ, ਭਾਈ ਬਚਿੱਤਰ ਸਿੰਘ ਨਾਲ ਸੌ ਸਿੰਘ ਸੀ ਜੀ। ਸਤਿਗੁਰਾਂ ਨੇ ਸਰਸਾ ਪਾਰ ਕੀਤੀ। ਮੇਰੇ ਸਤਿਗੁਰੂ ਦੇ ਸਨਮਾਨਯੋਗ ਮਾਤਾ ਜੀ ਜੀ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਸਰਸਾ ਨੂੰ ਪਾਰ ਕਰਦੇ ਪ੍ਰਵਾਹ ਇਹੋ ਜਿਹਾ ਬਣਿਆ, ਆਪ ਸਭ ਨੂੰ ਪਤਾ ਹੈ ਕਿ ਪਰਿਵਾਰ ਤੋਂ ਵਿਛੜ ਗਏ, ਇਹ ਸੰਧਿਆ ਤੱਕ ਕੁੰਮੇ ਮਾਸ਼ਕੀ ਦੀ ਝੌਂਪੜੀ ਵਿੱਚ ਪਹੁੰਚ ਗਏ। ਥੋੜਾ ਜਿਹਾ ਆਪਾਂ ਅੱਜ ਸਿੰਘ ਕਾਈਨੌਰ ਤੋਂ ਵੀ ਆਏ ਨੇ ਜੀ, ਉੱਥੇ ਵੀ ਮੈਨੂੰ ਕਹਿ ਰਹੇ ਸਨ ਵੀ ਮੈਨੂੰ ਪਤਾ ਹੈ ਕਿ ਰਸਤਾ ਜਿਹੜਾ ਅਸੀਂ ਮੋਟਾ-ਮੋਟਾ ਰਾਹ ਦੱਸ ਰਹੇ ਹਾਂ, ਜਿਨ੍ਹਾਂ ਰਾਹਾਂ ਤੋਂ ਲੰਘੇ। ਪਿਆਰਿਓ, ਕਿਹੜੇ ਸ਼ਬਦ ਵਰਤੀਏ ਅਸੀਂ? ਸੱਚੀ ਮੈਂ ਤੁਹਾਨੂੰ ਕਹਿਣਾ, ਲਫ਼ਜ਼ ਕੋਈ ਨਹੀਂ ਲੱਭਦਾ ਪਿਆ। ਉਂਝ ਬੜੇ ਸਾਡੇ ਕੋਲ ਲਫ਼ਜ਼ ਨੇ, ਕਥਾ ਕਰਦੇ ਆ। ਜਦੋਂ ਗੁਰੂ ਗੋਬਿੰਦ ਸਿੰਘ ਦੇ ਲਾਲਾਂ ਦੀ ਸ਼ਹਾਦਤ ਦੀ ਸਫ਼ਰ ਦੀ ਗੱਲ ਕਰਨਾ, ਮੇਰਾ ਖਿਆਲ ਸਾਨੂੰ ਕੋਈ ਲਫ਼ਜ਼ ਨਹੀਂ ਮਿਲਦਾ ਪਿਆ, ਕਿਹੜਾ ਲਫ਼ਜ਼ ਉੱਤੇ ਢੁਕੇਗਾ। ਉੱਥੇ ਫਿਰ ਕੁੰਮਾ ਮਾਸ਼ਕੀ, ਜਿਹਦਾ ਨਾਮ ਕਰਮੂ ਸੀ ਜੀ, ਕਰਮਚੰਦ, ਇਹ ਕਨਵਰਟਡ ਸੀ ਜੀ, ਇਹਦੀ ਝੌਂਪੜੀ 'ਚ ਗਏ ਆ। ਸੀਤ ਪੈ ਰਹੀ ਹੈ, ਬਾਰਿਸ਼ ਹੋ ਰਹੀ ਹੈ, ਕੱਪੜੇ ਲਾਲਾਂ ਦੇ ਭਿੱਜੇ ਹੋਏ ਨੇ। ਤੇ ਯਾਦ ਰੱਖਿਓ, ਜਿਸ ਦਿਨ ਦਾ ਜਨਮ ਹੋਇਆ, ਅੱਜ ਪਹਿਲਾ ਦਿਨ ਹੈ ਆ ਦਿਨ ਵੇਖਣ ਵਾਲਾ। ਸੋਹਣੀਆਂ ਗਲੀਚਿਆਂ ਤੇ ਬਹਿਣ ਵਾਲੇ, ਮਖਮਲੀ ਸੇਜਾਂ ਤੇ ਬਹਿਣ ਵਾਲੇ ਸਿੰਘ ਤਾਂ ਕਦੀ ਬਾਬਾ ਫਤਿਹ ਸਿੰਘ ਨੂੰ ਥੱਲੇ ਖਲੋ ਨਹੀਂ ਸਨ ਦਿੰਦੇ। ਕਦੀ ਕਿਸੇ ਨੇ ਮੋਢੇ ਚੁੱਕਣਾ, ਕਦੀ ਕਿਸੇ ਨੇ ਮੋਢੇ ਚੁੱਕਣਾ। ਅੱਜ ਕੱਪੜੇ ਭਿੱਜੇ ਹੋਏ ਆ, ਠਰੂ ਠਰੂ ਕਰਦੇ ਤਨ ਨੇ, ਬੁੱਢੜਾ ਸਰੀਰ, ਅੱਸੀ ਸਾਲ ਤੋਂ ਵੱਧ ਉਮਰ ਹੈ। ਤੇ ਸਿਆਲ ਦੋ ਚੀਜ਼ਾਂ ਦੋ ਜਣਿਆਂ ਨੂੰ, ਦੋ ਉਮਰਾਂ ਨੂੰ ਸਰਦੀ ਬੜਾ ਛੇਤੀ ਪਕੜਦੀ ਏ, ਇੱਕ ਬੱਚੇ ਨੂੰ ਤੇ ਇੱਕ ਬਜ਼ੁਰਗ ਨੂੰ। ਇੱਕ ਪਾਸੇ ਸੱਤ ਸਾਲ ਨੌ ਸਾਲ ਦੇ ਲਾਲ ਨੇ, ਦੂਸਰੇ ਪਾਸੇ ਬਿਰਧ ਮਾਤਾ ਨਾਲ ਹੈ। ਕੁੰਮੇ ਮਾਸ਼ਕੀ ਦਾ ਬੂਹਾ ਬੰਦ ਹੈ, ਦੀਵਾ ਬਲਦਾ ਪਿਆ, ਖੱਚਰ ਅੱਗੇ ਜਾ ਖੜੀ ਕੀਤੀ, ਆਵਾਜ਼ ਦਿੱਤੀ ਉਹਨੇ, ਭਾਈ ਬੂਹਾ ਖੋਲ। ਕਹਿੰਦਾ ਜੀ ਤੁਸੀਂ ਕੌਣ? ਹੈ ਤਾਂ ਮਲਾਹ ਸੀ ਨਾ, ਮਲਾਹ ਵੀ ਸੀ, ਮਾਸ਼ਕੀ ਇਹ ਮਸ਼ਕ ਮਸ਼ਕ ਪਾਣੀ ਭਰਦੇ ਹੁੰਦੇ ਸਨ। ਕਹਿੰਦੇ ਤੁਸੀਂ ਕੌਣ? ਅੰਦਰੋਂ ਆਵਾਜ਼ ਆਈ ਬੜੀ ਪਿਆਰ ਭਰੀ। ਕਹਿੰਦੇ ਨੇ ਮੈਂ ਨਾ ਗੁਰੂ ਗੋਬਿੰਦ ਸਿੰਘ ਦੀ ਮਾਂ ਹਾਂ। ਵਾਹ ਵਾਹ, ਮੇਰੇ ਨਾਲ ਮੇਰੇ ਪੋਤੇ ਨੇ। ਉਹਨੇ ਇੱਕੋ ਦਮ ਉੱਠ ਕੇ ਦਰਵਾਜ਼ਾ ਖੋਲ੍ਹਿਆ, ਬੂਹੇ ਅੱਗੇ ਮਾਤਾ ਜੀ ਤੇ ਦੋਨੋਂ ਲਾਲ ਖਲੋਤੇ ਸਨ। ਉਹਦਾ ਮਨ ਭਰ ਆਇਆ। ਆਖਰ ਕਿੰਨੀ ਕੁ ਦੂਰ ਹੈ ਜੀ ਅਨੰਦਪੁਰ ਸਾਹਿਬ? ਕਹਿੰਦੇ ਮੈਂ ਗੁਰੂ ਗੋਬਿੰਦ ਸਿੰਘ ਦੀ ਮਾਂ ਹਾਂ, ਮੇਰੇ ਨਾਲ ਮੇਰੇ ਪੋਤੇ ਨੇ। ਬੂਹਾ ਖੋਲ੍ਹਿਆ, ਠਰ ਰਹੇ ਸਨ। ਉਹਨੇ ਇੱਕੋ ਦਮ ਕਿਹਾ ਮਾਂ ਜੀ ਅੰਦਰ ਆਓ। ਉਹਦੇ ਕੋਲ ਕੱਪੜੇ ਕੋਈ ਨਹੀਂ ਸਨ ਗਰਮ, ਗਰੀਬ ਸੀ ਨਾ, ਪਰ ਨਹੀਂ ਉਹ ਬਹੁਤ ਅਮੀਰ ਸੀ। ਜਿਹੜੀ ਉਹ ਸੇਵਾ ਕਰ ਗਿਆ ਉਹਦੇ ਸਾਹਮਣੇ ਕਿਸੇ ਨਹੀਂ ਅਟਕ ਸਕਣਾ।
ਉਹ ਅੰਦਰ ਲੈ ਗਿਆ। ਕਹਿੰਦੇ ਨੇ ਮਾਤਾ ਜੀ, ਕਹਿੰਦੇ ਨੇ ਅਸੀਂ ਰਾਤ ਰਹਿਣਾ ਹੈ। ਵਾਹ ਕਰਤਾਰ ਤੇਰੀ ਨੇਤ, ਕੋਈ ਨਹੀਂ ਮੁਕਾਬਲਾ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਦਾ। ਕਹਿੰਦੇ ਅਸੀਂ ਰਾਤ ਰਹਿਣਾ ਹੈ। ਪਿਆਰਿਓ, ਜਿਹੜੀ ਮਾਂ ਦਾ ਪਤੀ ਇੰਨੀਆਂ ਔਰਤਾਂ ਦੇ, ਭਾਰਤ ਦੀਆਂ ਔਰਤਾਂ ਦੇ ਸੁਹਾਗ ਬਚਾ ਗਿਆ, ਇੰਨੇ ਲੋਕਾਂ ਦੇ ਘਰ ਵਸਾ ਗਿਆ, ਅੱਜ ਉਹ ਮਾਂ ਕੁੱਲੀ ਅੱਗੇ ਖਲੋ ਕੇ ਕਹਿ ਰਹੀ ਹੈ ਮੈਂ ਰਾਤ ਰਹਿਣਾ ਹੈ। ਉਹ ਅੰਦਰ ਲੈ ਗਿਆ, ਦੀਵਾ ਬਲ ਰਿਹਾ ਹੈ। ਫਿਰ ਕਹਿੰਦਾ ਮਾਤਾ ਜੀ ਕੁਛ ਛਕਣਾ ਹੈ? ਕਹਿੰਦੇ ਹਾਂ ਭੁੱਖ ਲੱਗੀ ਹੈ। ਯਾਦ ਰੱਖਿਓ, ਛੇ ਪੋਹ ਦੀ ਸਾਰੀ ਰਾਤ ਇਹ ਬੱਚੇ ਨੇ, ਸੱਤ ਪੋਹ ਦਾ ਸਾਰਾ ਦਿਨ ਨਿਕਲ ਗਿਆ। ਕਹਿੰਦੇ ਹਾਂ ਭੁੱਖ ਲੱਗੀ। ਕਹਿੰਦਾ ਮੈਂ ਕੰਮ ਕਰਨਾ, ਤੁਸੀਂ ਇੱਥੇ ਬੈਠੋ। ਉਹ ਦੌੜ ਕੇ ਲక్ష్ਮੀ ਬ੍ਰਾਹਮਣੀ ਕੋਲ ਗਿਆ। ਕਹਿੰਦਾ ਮੇਰੇ ਘਰ ਸਤਿਗੁਰੂ ਦੇ ਲਾਲ ਆਏ ਨੇ, ਮਾਤਾ ਆਈ ਹੈ, ਕੁਛ ਛਕਣ ਭੋਜਨ ਬਣਾ ਦੇ। ਉਹਨੇ ਜੋ ਕੋਈ ਸੁੱਕਾ ਮਿੱਸਾ ਸੀ ਤਿਆਰ ਕਰ ਦਿੱਤਾ ਜੀ, ਤੇ ਨਾਲ ਕਹਿੰਦਾ ਤੇਰੇ ਘਰ ਕੱਪੜੇ ਹੈਗੇ ਆ ਗਰਮ, ਮੇਰੇ ਘਰ ਕੱਪੜੇ ਕੋਈ ਨਹੀਂ। ਦੋਨਾ ਸਿੰਘ ਡੋਰੀਆ ਕਹਿੰਦਾ ਕੱਪੜੇ ਉਹਦੇ ਘਰੋਂ ਲੈ ਕੇ ਆਇਆ ਕਿ ਮੇਰੇ ਘਰ ਬਸਤਰ ਕੋਈ ਨਹੀਂ। ਉਹ ਬਸਤਰ ਲੈ ਕੇ ਆਇਆ, ਗਰਮ ਕੱਪੜੇ ਦਿੱਤੀ ਉਸੇ, ਪ੍ਰਸ਼ਾਦਾ ਛਕਾਇਆ, ਦੋਨਾਂ ਲਾਲਾਂ ਨੂੰ ਤੇ ਮਾਤਾ ਜੀ ਨੂੰ ਝੌਂਪੜੀ 'ਚ ਪਾ ਦਿੱਤਾ, ਆਪਣੀ ਕੁੱਲੀ ਕਹਿ ਲਓ, ਛੰਨ ਕੇ ਨੇ ਆਪਾਂ ਆਪ ਬਾਹਰ ਲੇਟ ਗਿਆ ਜੀ।